ਸ਼ਰਾਰਤੀ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਨਾਕਾ ਲਗਾਉਣਾ ਫਿਰੋਜ਼ਪੁਰ ਪੁਲਿਸ ਨੂੰ ਮਹਿੰਗਾ ਪੈ ਗਿਆ। ਦੱਸ ਦਈਏ ਕਿ ਕੱਲ ਰਾਤ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਕੈਂਟ ਦੇ ਕੋਲੇ ਨਾਕਾ ਲਗਾਇਆ ਗਿਆ ਸੀ, ਜਿੱਥੇ ਕਿ ਇੱਕ ਸ਼ਰਾਰਤੀ ਅਨਸਰ ਦੇ ਵੱਲੋਂ ਫਿਰੋਜ਼ਪੁਰ ਪੁਲਿਸ ਦੇ ਇੱਕ ਮੁਲਾਜ਼ਮ ਦੇ ਉੱਤੇ ਗੱਡੀ ਚੜ੍ਹਾ ਦਿੱਤੀ ਗਈ, ਜਿਸ ਦੌਰਾਨ ਮੁਲਾਜ਼ਮ ਗੰਭੀਰ ਤੌਰ ਤੇ ਜ਼ਖਮੀ ਹੋ ਗਿਆ ਅਤੇ ਪੁਲਿਸ ਨੇ ਜਦੋਂ ਉਸ ਗੱਡੀ ਦਾ ਪਿੱਛਾ ਕੀਤਾ ਤਾਂ ਪੁਲਿਸ ਨੇ ਉਸ ਗੱਡੀ ਦੇ ਚਾਲਕ ਅਤੇ ਉਸ ਦੇ ਨਾਲ ਬੈਠੇ ਉਸ ਚਾਲਕ ਦੇ ਪਿਤਾ ਨੂੰ ਮੌਕੇ ਤੇ ਹੀ ਧਰ ਦਬੋਚਿਆ। ਜਾਣਕਾਰੀ ਅਨੁਸਾਰ ਗੱਡੀ ਦੇ ਚਾਲਕ ਨੇ ਸ਼ਰਾਬ ਪੀਤੀ ਹੋਈ ਸੀ ਅਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਉਸਨੇ ਪੁਲਿਸ ਦੇ ਕੋਲੇ ਗੱਡੀ ਰੋਕਣ ਦੀ ਬਜਾਏ ਸਗੋਂ ਨਾਕੇ ਦੇ ਦੌਰਾਨ ਜਦੋਂ ਪੁਲਿਸ ਵਾਲਿਆਂ ਨੇ ਉਸ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਮੁਲਾਜ਼ਮ ਦੇ ਉੱਤੇ ਹੀ ਗੱਡੀ ਚੜ੍ਹਾ ਦਿੱਤੀ।
ਉਹ ਦੋਸ਼ੀ ਫੜੇ ਕੀ?
ਕੱਲ੍ਹ ਅਸੀਂ ਰਾਤ ਨੂੰ ਸਾਢੇ ਅੱਠ ਵਜੇ ਦੇ ਕਰੀਬ ਸੱਤ ਨੰਬਰ ਚੁੰਗੀ ਦਾ ਨਾਕਾ ਲਾਇਆ ਹੋਇਆ ਸੀਗਾ। ਇੱਕ ਆਲਟੋ ਕਾਰ ਜਿਹੜੀ ਆ ਫਰੀਦਕੋਟ ਸਾਈਡ ਤੋਂ ਆਈ ਆ, ਉਹਨੂੰ ਮੇਰੇ ਗਨਮੈਨ ਸੰਤੋਖ ਸਿੰਘ ਨੇ ਰੁਕਣ ਦਾ ਇਸ਼ਾਰਾ ਕੀਤਾ। ਉਹਨੇ ਇੱਕਦਮ ਕਾਰ ਹੌਲੀ ਕਰਕੇ ਮਾਰ ਦੇਣ ਦੀ ਨੀਅਤ ਨਾਲ ਉਹਦੇ ਉੱਤੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਅਤੇ ਜਿਸ ਨਾਲ ਉਹ ਡਿੱਗ ਪਿਆ ਅਤੇ ਉਹਦੇ ਹੱਥ 'ਤੇ, ਖੱਬੇ ਹੱਥ 'ਤੇ ਸੱਟ ਲੱਗੀ ਆ, ਜੋ ਕਾਰ ਭਜਾ ਕੇ ਕਾਂਜੀ ਹਾਊਸ ਵੱਲ ਨੂੰ ਲੈ ਗਿਆ। ਅਸੀਂ ਉਹਦਾ ਪਿੱਛਾ ਕਰਕੇ ਕਾਂਜੀ ਹਾਊਸ ਜਾ ਕੇ ਉਸ ਨੂੰ ਫੜ ਕੇ, ਦੋਵਾਂ ਜਣਿਆਂ ਨੂੰ ਫੜ ਕੇ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਆ।
ਇਹ ਦੋਸ਼ੀ ਕਿਵੇਂ, ਕਿਸ, ਕੌਣ ਸੀ, ਕਿੱਥੋਂ ਦੇ ਸੀ?
ਇੱਕ ਲਵਪ੍ਰੀਤ ਹੈ, ਇੱਕ ਕਾਰਜ ਸਿੰਘ ਆ। ਇਹ ਦੋਵੇਂ ਪਿਓ ਪੁੱਤਰ ਨੇ, ਪਿੰਡ ਰੁਕਣੇ ਵਾਲੇ ਦੇ ਰਹਿਣ ਵਾਲੇ ਆ।
ਕੀ ਇਹਨਾਂ ਕੋਈ ਡਰਿੰਕ ਕੀਤੀ ਕੀ?
ਜਿਹੜਾ ਕਾਰਜ ਸਿੰਘ, ਉਹਨੇ ਡਰਿੰਕ ਕੀਤੀ ਸੀ, ਉਹਦੇ ਕੋਲ ਸਮੈਲ ਆ ਰਹੀ ਸੀ।
ਅੱਛਾ। ਤੇ ਦੋਨਾਂ ਨੂੰ ਗ੍ਰਿਫਤਾਰ ਮੌਕੇ ਤੇ ਕਰ?
ਹਾਂ, ਮੌਕੇ 'ਤੇ ਗ੍ਰਿਫਤਾਰ ਕਰ ਲਿਆ।
ਅੱਜ ਕੀ ਰਿਮਾਂਡ ਵੀ ਲਏ ਜਾਂ ਪੇਸ਼ ਕੀਤਾ ਜੀ?
ਅੱਜ ਪੇਸ਼ ਕਰਕੇ।
ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਵਿਸ਼ੇਸ਼ ਰਿਪੋਰਟ।